ਪੰਜਾਬ ਦੇ ਲੋਕਾਂ 'ਚ ਬਹੁਤ ਭਾਰੀ ਗੁੱਸਾ ਹੈ ਇਸ ਗੱਲ ਨੂੰ ਲੈ ਕੇ ਔਰ ਤੁਸੀਂ ਦੇਖੋਗੇ ਹੁਸ਼ਿਆਰਪੁਰ ਦੇ ਨਤੀਜੇ ਵੀ ਇਸ ਬਿਹਾਫ ਤੇ ਆਉਣਗੇ ਕਿ ਪਾਰਟੀਆਂ ਦੇ ਚੰਗੇ ਚੰਗੇ ਲੋਕ, ਚਾਹੇ ਰਾਜਕੁਮਾਰ ਚੱਬੇਵਾਲ ਸੀ, ਚਾਹੇ ਕੋਈ ਹੋਰ ਵਿਅਕਤੀ, ਕਿਸ ਤੇਜ਼ੀ ਨਾਲ ਇਹਨਾਂ ਨੇ ਆਪਣਾ ਮਤਲਬ ਕਿ ਪਾਰਟੀਆਂ ਬਦਲੀਆਂ। ਸਾਰੀ ਉਮਰ ਇਹਨਾਂ ਪਾਰਟੀਆਂ 'ਚ ਰਹੇ ਔਰ ਇਹਨਾਂ ਨੇ ਧੋਖਾ ਕੀਤਾ ਪਾਰਟੀਆਂ ਨੂੰ। ਅੱਜ ਚੱਬੇਵਾਲ ਸਾਹਿਬ ਤਿੰਨ ਵਾਰੀ ਅਸੀਂ ਜ਼ਮੀਨ ਤੋਂ ਉਠਾ ਕੇ ਐਮਐਲਏ ਬਣਾਏ, ਫਿਰ ਉਹਨਾਂ ਨੂੰ ਐਮਪੀ ਦੀ ਚੁਣਾਵ ਦੀ ਟਿਕਟ ਦਿੱਤੀ, ਅਸੀਂ ਐਸਸੀ ਸੈੱਲ ਦੇ ਚੇਅਰਮੈਨ ਬਣਾਏ, ਡਿਪਟੀ ਲੀਡਰ ਬਣਾਏ। ਜਿਸ ਪ੍ਰਕਾਰ ਦਾ ਧੋਖਾ ਚੱਬੇਵਾਲ ਸਾਹਿਬ ਨੇ ਕਾਂਗਰਸ ਪਾਰਟੀ ਨੂੰ ਦਿੱਤਾ ਹੈ, ਯਾਮਨੀ ਗੋਮਰ ਜਿੱਤ ਕੇ ਇਸੇ ਚੱਬੇਵਾਲ ਸਾਹਿਬ ਨੂੰ ਅਸੀਂ ਵਿਧਾਨ ਸਭਾ 'ਚ ਮਿਲਾਂਗੇ ਦੁਬਾਰਾ ਕਿ ਕਵਾਂਗੇ ਉਹਨਾਂ ਨੂੰ ਕਿ ਆਹ ਤੁਸੀਂ ਧੋਖਾ ਕਰਕੇ ਗਏ ਸੀ, ਤੁਹਾਨੂੰ ਸਬਕ ਸਿਖਾਉਣ ਦਾ ਕੰਮ ਹੁਸ਼ਿਆਰਪੁਰ ਦੇ ਲੋਕਾਂ ਨੇ ਕੀਤਾ। ਪੰਜਾਬ ਦੇ ਲੋਕਾਂ 'ਚ ਬਹੁਤ ਭਾਰੀ ਗੁੱਸਾ ਹੈ ਇਸ ਗੱਲ ਨੂੰ ਲੈ ਕੇ ਔਰ ਤੁਸੀਂ ਦੇਖੋਗੇ ਹੁਸ਼ਿਆਰਪੁਰ ਦੇ ਨਤੀਜੇ ਵੀ ਇਸ ਬਿਹਾਫ ਤੇ ਆਉਣਗੇ ਕਿ ਪਾਰਟੀਆਂ ਦੇ ਚੰਗੇ ਚੰਗੇ ਲੋਕ, ਚਾਹੇ ਰਾਜਕੁਮਾਰ ਚੱਬੇਵਾਲ ਸੀ, ਚਾਹੇ ਕੋਈ ਹੋਰ ਵਿਅਕਤੀ, ਕਿਸ ਤੇਜ਼ੀ ਨਾਲ ਇਹਨਾਂ ਨੇ ਆਪਣਾ ਮਤਲਬ ਕਿ ਪਾਰਟੀਆਂ ਬਦਲੀਆਂ। ਸਾਰੀ ਉਮਰ ਇਹਨਾਂ ਪਾਰਟੀਆਂ 'ਚ ਰਹੇ ਔਰ ਇਹਨਾਂ ਨੇ ਧੋਖਾ ਕੀਤਾ ਪਾਰਟੀਆਂ ਨੂੰ। ਅੱਜ ਚੱਬੇਵਾਲ ਸਾਹਿਬ ਤਿੰਨ ਵਾਰੀ ਅਸੀਂ ਜ਼ਮੀਨ ਤੋਂ ਉਠਾ ਕੇ ਐਮਐਲਏ ਬਣਾਏ, ਫਿਰ ਉਹਨਾਂ ਨੂੰ ਐਮਪੀ ਦੀ ਚੁਣਾਵ ਦੀ ਟਿਕਟ ਦਿੱਤੀ, ਅਸੀਂ ਐਸਸੀ ਸੈੱਲ ਦੇ ਚੇਅਰਮੈਨ ਬਣਾਏ, ਡਿਪਟੀ ਲੀਡਰ ਬਣਾਏ। ਜਿਸ ਪ੍ਰਕਾਰ ਦਾ ਧੋਖਾ ਚੱਬੇਵਾਲ ਸਾਹਿਬ ਨੇ ਕਾਂਗਰਸ ਪਾਰਟੀ ਨੂੰ ਦਿੱਤਾ ਹੈ, ਯਾਮਨੀ ਗੋਮਰ ਜਿੱਤ ਕੇ ਇਸੇ ਚੱਬੇਵਾਲ ਸਾਹਿਬ ਨੂੰ ਅਸੀਂ ਵਿਧਾਨ ਸਭਾ 'ਚ ਮਿਲਾਂਗੇ ਦੁਬਾਰਾ ਕਿ ਕਵਾਂਗੇ ਉਹਨਾਂ ਨੂੰ ਕਿ ਆਹ ਤੁਸੀਂ ਧੋਖਾ ਕਰਕੇ ਗਏ ਸੀ, ਤੁਹਾਨੂੰ ਸਬਕ ਸਿਖਾਉਣ ਦਾ ਕੰਮ ਹੁਸ਼ਿਆਰਪੁਰ ਦੇ ਲੋਕਾਂ ਨੇ ਕੀਤਾ।